SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਮੈਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ। ਸੁਖਬੀਰ ਸਿੰਘ ਬਾਦਲ ਤੇ ਬਾਕੀ ਅਕਾਲੀ ਆਗੂਆਂ ਨੇ ਕਹਿੰਦੇ ਸੇਵਾ ਸ਼ੁਰੂ ਕਰ ਦਿੱਤੀ ਹੈ ਜੀ।
ਬਿਲਕੁਲ ਜੀ ਬਿਲਕੁਲ, ਸੁਖਬੀਰ ਸਿੰਘ ਬਾਦਲ ਨੇ ਤੇ ਬਾਕੀ ਜਿਹੜੇ ਅਕਾਲੀ ਆਗੂ ਆ ਉਹਨਾਂ ਦੇ ਵੱਲੋਂ ਆਪਣੀ ਸੇਵਾ ਸ਼ੁਰੂ ਕਰ ਦਿੱਤੀ ਗਈ ਆ। ਆਪਾਂ ਜਾਣਦੇ ਹਾਂ ਕਿ ਪਰਸੋਂ ਉਹਨਾਂ ਨੂੰ ਤਨਖਾਹ ਲਾਈ ਗਈ ਸੀ, ਪਰਸੋਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਤੇ ਬਾਕੀ ਜਥੇਦਾਰਾਂ ਦੇ ਵੱਲੋਂ ਤਨਖਾਹ ਲਾਈ ਗਈ ਸੀ। ਕਿਸੇ ਨੂੰ ਭਾਂਡੇ ਮਾਂਜਣ ਦੀ, ਕਿਸੇ ਨੂੰ ਟੋਇਲਟਾਂ ਸਾਫ਼ ਕਰਨ ਦੀ, ਕਿਸੇ ਨੂੰ ਕੋਈ ਤੇ ਕਿਸੇ ਨੂੰ ਕੋਈ। ਸੁਖਬੀਰ ਸਿੰਘ ਬਾਦਲ ਦੇ ਕਿਉਂਕਿ ਪੈਰ ਦੇ ਵਿੱਚ ਫ੍ਰੈਕਚਰ ਆ, ਇਸ ਕਰਕੇ ਉਹਨਾਂ ਨੂੰ ਟੋਇਲਟਾਂ ਸਾਫ਼ ਕਰਨ ਦੀ ਥਾਂ ਦੇ ਉੱਤੇ ਹੱਥ ਦੇ ਵਿੱਚ ਬਰਛਾ ਫੜ ਕੇ ਤੇ ਦਰਬਾਰ ਸਾਹਿਬ ਦੇ ਗੇਟ ਦੇ ਉੱਤੇ ਤੇ ਉੱਥੇ ਸੇਵਾਦਾਰੀ ਕਰਨ ਦੇ ਲਈ ਕਿਹਾ ਗਿਆ ਸੀ ਵੀ ਚੋਲਾ ਪਾ ਕੇ ਸੇਵਾਦਾਰਾਂ ਵਾਲਾ। ਤੇ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਉੱਥੇ ਲੋਕਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਦੇਖਿਆ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਕੱਲ੍ਹ ਉਹਨਾਂ ਨੂੰ ਦੇਖ ਕੇ ਤੇ ਹੈਰਾਨੀ ਵੀ ਪ੍ਰਗਟਾਈ ਹੈ ਤੇ ਲੋਕਾਂ ਨੂੰ ਫੋਟੋਆਂ ਵੀ ਖਿੱਚੀਆਂ ਉਹਨਾਂ ਦੀਆਂ। ਤੇ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਆਪਣੇ ਪਹਿਲੇ ਦਿਨ ਦੀ ਸੇਵਾ ਜਿਹੜੀ ਉਹ ਆਰੰਭ ਕੀਤੀ ਆ। ਉਹਨਾਂ ਨੇ ਹੱਥ ਦੇ ਵਿੱਚ ਬਰਛਾ ਫੜ ਕੇ ਤੇ ਗੇਟ ਦੇ ਉੱਤੇ ਬੈਠ ਕੇ ਤੇ ਸੇਵਾਦਾਰੀ ਕੀਤੀ ਆ, ਨਾਲ ਉਹਨਾਂ ਦੇ ਸਮਰਥਕ ਵੀ ਸੀਗੇ। ਤੇ ਦੇਖੋ, ਮੈਂ ਤੁਹਾਨੂੰ ਅੱਗੇ ਵੀ ਗੱਲ ਕਹਿਣਾ ਹੁੰਦਾ ਕਿ ਲੋਕਾਂ ਨੇ ਆਪੋ ਆਪਣੇ ਵਿਚਾਰ ਪੇਸ਼ ਕਰਨੇ ਆ। ਕੱਲ੍ਹ ਵੀ ਇਵੇਂ ਹੋਇਆ, ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਕਿਹਾ ਜੀ ਇਹ ਕੋਈ ਸੇਵਾ ਨਹੀਂ ਹੈ, ਇਹ ਕੋਈ ਸੇਵਾ ਨਹੀਂ ਹੈ, ਇਹਨੂੰ ਕੋਈ ਸੇਵਾ ਥੋੜ੍ਹੀ ਕਹਿੰਦਾ। ਅਸਲ ਦੇ ਵਿੱਚ ਗੱਲ ਇਹ ਜੀ ਕਿ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਗਾ ਕਿ ਇਹ ਧਾਰਮਿਕ ਸਜ਼ਾ ਤੇ ਜਿਹੜੀ ਕੁਦਰਤੀ ਜਿਹੜੀ ਦੂਜੀ ਦੁਨਿਆਵੀ ਅਦਾਲਤਾਂ ਦੀ ਸਜ਼ਾ, ਉਹਦੇ ਵਿੱਚ ਅੰਤਰ ਹੈ। ਉਹਨਾਂ ਅਦਾਲਤਾਂ ਦੇ ਵਿੱਚ ਜਿਹੜੀ ਸੁਪਰੀਮ ਕੋਰਟ, ਹਾਈ ਕੋਰਟ ਜਾਂ ਜਿਹੜੀਆਂ ਸੈਸ਼ਨ ਅਦਾਲਤਾਂ, ਉਹਨਾਂ ਦੇ ਵਿੱਚ ਅਸੀਂ ਆਪਣੇ ਵਕੀਲ ਖੜ੍ਹੇ ਕਰਦੇ ਹਾਂ, ਉੱਥੇ ਆਪਦਾ ਪੱਖ ਰੱਖਦੇ ਹਾਂ। ਪਰ ਇੱਥੇ ਪੱਖ ਰੱਖਣ ਵਾਲਾ ਕੋਈ ਨਹੀਂ ਹੁੰਦਾ। ਇੱਥੇ ਤੁਸੀਂ ਮਾਨਸਿਕ ਤੌਰ ਤੇ, ਆਤਮਿਕ ਤੌਰ ਤੇ ਹੌਲੇ ਹੋਣ ਜਾਂਦੇ ਆ। ਤੁਸੀਂ ਜੋ ਵੀ ਕੀਤਾ ਹੈਗਾ ਉਹ ਤੁਸੀਂ ਜਾ ਕੇ ਸਰੈਂਡਰ ਕਰਦੇ ਆ ਤੇ ਫਿਰ ਤੁਹਾਨੂੰ ਉੱਥੇ ਕਿਹਾ ਜਾਂਦਾ ਵੀ ਭਾਈ ਤੁਸੀਂ ਆਹ ਕਰੋ। ਜੇਕਰ ਤੁਸੀਂ ਹੁਣ ਤੱਕ ਜਿੰਨੀਆਂ ਵੀ ਸਜ਼ਾਵਾਂ ਅੱਜ ਤੱਕ ਲੱਗੀਆਂ, ਧਾਰਮਿਕ ਸਜ਼ਾ ਜਾਂ ਆਪਾਂ ਧਾਰਮਿਕ ਤਨਖਾਹ ਕਹਿ ਲਈਏ, ਉਹਨਾਂ ਦੇ ਵੱਲ ਵੇਖੀਏ ਤਾਂ ਇਹੀ ਸਜ਼ਾਵਾਂ ਰਹੀਆਂ। ਤੁਸੀਂ ਭਾਵੇਂ ਮਾਸਟਰ ਤਾਰਾ ਸਿੰਘ ਦੀ ਗੱਲ ਕਰ ਲਓ, ਉਹਨਾਂ ਨੂੰ ਵੀ ਤਨਖਾਹ ਲੱਗੀ ਸੀ। ਤੁਸੀਂ ਹੋਰ ਸ਼ਖਸੀਅਤਾਂ ਦੀ ਗੱਲ ਕਰ ਲਓ ਜਿਹਨਾਂ ਜਿਹਨਾਂ ਨੂੰ ਵੀ ਲੱਗੀਆਂ। ਪਰ ਕਿਉਂਕਿ ਮੈਂ ਨਾ ਇਹ ਸੋਚਦਾ ਵੀ ਦੇਖੋ ਸੋਸ਼ਲ ਮੀਡੀਆ ਦੀ ਗੱਲ ਆ, ਸੋਸ਼ਲ ਮੀਡੀਆ ਤੇ ਕੋਈ ਕਿਸੇ ਬਾਰੇ ਕੁਛ ਵੀ ਲਿਖ ਦਿੰਦਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕੋੜਿਆਂ ਦੀ ਸਜ਼ਾ ਸੁਣਾਈ ਗਈ ਸੀ ਅਕਾਲੀ ਫੂਲਾ ਸਿੰਘ ਦੇ ਵੱਲੋਂ, ਪਰ ਮਾਰੇ ਨਹੀਂ ਸੀ ਗਏ।
ਕਿਉਂਕਿ ਉਹਨਾਂ ਨੇ ਪਹਿਲਾਂ ਕਿਹਾ ਸੀ ਵੀ ਇਹਦੇ ਸੌ ਕੋੜੇ ਮਾਰੋ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਕਹਿਤਾ ਵੀ ਭਾਈ ਹਾਂ ਮੈਨੂੰ ਮਨਜ਼ੂਰ ਆ ਜੀ, ਮੇਰੇ ਮਾਰ ਲਓ, ਉਹਨਾਂ ਨੇ ਕਿਹਾ ਜੀ ਕਿ ਸਿੰਬੋਲਿਕ ਤੌਰ ਦੇ ਉੱਤੇ ਵੱਜੇ ਆ ਤੇਰੇ, ਮਾਰਨੇ ਸੀ ਪਰ ਜਦੋਂ ਮੰਨ ਲਏ ਤੇ ਵੱਜ ਗਏ ਆ। ਤੇ ਮੈਂ ਸੋਚਦਾ ਵੀ ਭਾਈ ਜੇਕਰ ਉਦੋਂ ਫੇਸਬੁੱਕ ਜਾਂ ਸੋਸ਼ਲ ਮੀਡੀਆ ਹੁੰਦਾ ਤੇ ਲੋਕਾਂ ਨੇ ਇਹ ਗੱਲ ਕਹਿਣੀ ਸੀ ਵੀ ਭਾਈ ਅਕਾਲੀ ਫੂਲਾ ਸਿੰਘ ਦੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਅੰਦਰੋਂ ਸੈਟਿੰਗ ਹੋ ਗਈ ਆ, ਪਹਿਲਾਂ ਕੀ ਗੱਲ ਕਹੀ ਸੀ ਤੇ ਹੁਣ ਕੀ ਗੱਲ ਕਹਿੰਦੇ ਆ। ਪਰ ਗੱਲ ਕੁੱਲ ਮਿਲਾ ਕੇ ਇਹ ਆ ਵੀ ਇਹ ਇੱਕ ਬਹੁਤ ਵੱਡੀ ਸਜ਼ਾ ਮੰਨਦਾ ਮੈਂ, ਕਿਉਂਕਿ ਪੂਰੀ ਜ਼ਿੰਦਗੀ ਜਿੰਨਾ ਚਿਰ ਤੁਸੀਂ ਜਿਉਣਾ, ਤੁਹਾਡੇ ਜਿਉਣ ਤੋਂ ਬਾਅਦ ਵੀ ਇਹ ਫੋਟੋਆਂ, ਇਹ ਵੀਡੀਓ ਜਿਹੜੀਆਂ ਅੱਜ ਸੁਖਬੀਰ ਬਾਦਲ ਦੀਆਂ ਬਰਛੇ ਵਾਲੀਆਂ, ਚੋਲੇ ਵਾਲੀਆਂ, ਇਹ ਸੋਸ਼ਲ ਮੀਡੀਆ ਤੇ ਰਹਿਣੀਆਂ, ਇਹ YouTube ਤੇ ਰਹਿਣੀਆਂ, ਇਹ ਫੇਸਬੁੱਕ ਤੇ ਰਹਿਣੀਆਂ। ਸੋ ਇਹ ਦੇਖੋ ਗੱਲ ਤਾਂ ਇਹ ਵੀ ਆਪਣੀ ਗਲਤੀ ਦਾ ਅਹਿਸਾਸ ਕਰਨ ਦੀ ਆ ਤੇ ਕੌਮ ਦੇ ਮੂਹਰੇ, ਸਾਰਿਆਂ ਦੇ ਮੂਹਰੇ ਹਾਂ ਦੇ ਰੂਪ ਦੇ ਵਿੱਚ ਗੱਲ ਮੰਨਣ ਦੀ ਆ। ਸੋ ਮੈਨੂੰ ਲੱਗਦਾ ਜੀ ਜੋ ਜਥੇਦਾਰ ਸਾਹਿਬਾਨ ਦੇ ਵੱਲੋਂ ਫੈਸਲਾ ਕੀਤਾ ਗਿਆ ਉਹ ਬੜਾ ਮਹੱਤਵਪੂਰਨ ਆ। ਹਾਂ, ਜ਼ਰੂਰੀ ਨਹੀਂ ਕਿ ਸਭ ਨੂੰ ਸਾਰੀਆਂ ਗੱਲਾਂ ਚੰਗੀਆਂ ਲੱਗਣ, ਪਰ ਮੈਨੂੰ ਲੱਗਦਾ ਨਿੱਜੀ ਤੌਰ ਦੇ ਉੱਤੇ ਵੀ ਅਸੀਂ ਇਸ ਲਾਇਕ ਨਹੀਂ ਕਿ ਜਥੇਦਾਰ ਸਾਹਿਬਾਨ ਦੇ ਫੈਸਲੇ ਦੇ ਉੱਤੇ ਟਿੱਪਣੀ ਕਰੀਏ। ਹਾਂ, ਜਿਹੜੇ ਲੋਕ ਇਹ ਸਮਝਦੇ ਕਿ ਭਾਈ ਅਸੀਂ ਇਸ ਕਾਬਲ ਹਾਂ, ਅਸੀਂ ਇਸ ਲਾਇਕ ਹਾਂ, ਉਹ ਕਈ ਗੱਲਾਂ ਕਰੀ ਜਾਂਦੇ ਆ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਕਿਸੇ ਨੂੰ ਵੀ ਅਧਿਕਾਰ ਨਹੀਂ ਹੈ ਕਿ ਕੋਈ ਵੀ ਟਿੱਪਣੀ ਕੀਤੀ ਜਾਵੇ। ਖੈਰ ਅੱਗੇ ਵਧਦੇ ਹਾਂ, ਗੱਲ ਹੁਣ ਲੁਧਿਆਣੇ ਦੀ ਕਰਦੇ ਹਾਂ। ਜੋ ਲੁਧਿਆਣੇ ਦੇ ਵਿੱਚ ਵਾਪਰਿਆ ਉਹਨੇ ਵੀ ਹੈਰਾਨ ਕਰਤਾ ਸਾਰਿਆਂ ਨੂੰ। ਬੁੱਢਾ ਨਾਲਾ ਮੁੱਦੇ ਦੇ ਉੱਪਰ ਪ੍ਰਦਰਸ਼ਨਕਾਰੀਆਂ ਤੇ ਪੁਲਿਸ ਦੇ ਵਿੱਚ ਬਹੁਤ ਜ਼ਿਆਦਾ ਝੜਪਾਂ ਹੋਈਆਂ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ, ਬੁੱਢਾ ਨਾਲਾ ਤੇ ਪੁਲਿਸ ਦੇ ਵਿੱਚ ਲੰਘੇ ਕੱਲ੍ਹ ਬਹੁਤ ਝੜਪਾਂ ਹੋਈਆਂ। ਤੇ ਇੱਕ ਗੱਲ ਹੋਰ ਬੜੀ ਮਹੱਤਵਪੂਰਨ ਆ ਵੀ ਮੈਨੂੰ ਪਹਿਲੀ ਵਾਰ ਦੇਖਣ ਦਾ ਮੌਕਾ ਮਿਲਿਆ ਕਿ ਚਲੋ Punjab ਦੇ ਲੋਕ ਪਾਣੀ ਦੇ ਮੁੱਦੇ ਤੇ ਵੀ ਇਕੱਠੇ ਹੋਏ। Punjab ਦੇ ਲੋਕਾਂ ਦੇ ਕੋਲ ਤਾਂ ਇੰਨੀ ਵਿਹਲ ਹੀ ਨਹੀਂ ਹੁੰਦੀ। Punjab ਦੇ ਲੋਕ ਤਾਂ ਗਾਇਕਾਂ ਪਿੱਛੇ, ਲੀਡਰਾਂ ਪਿੱਛੇ, ਬਾਬਿਆਂ ਪਿੱਛੇ ਲੜਨ ਵਾਲੇ ਲੋਕ ਆ। ਤੇ ਪਰ ਗੱਲ ਇਹ ਕਿ ਕੱਲ੍ਹ Punjab ਦੇ ਲੋਕ ਆ ਜਿਹੜੇ ਉਹ ਇਸ ਕੰਮ ਦੀ ਗੱਲ ਦੇ ਪਿੱਛੇ ਵੀ ਲੜੇ ਆ, ਤੇ ਇਹ ਇੱਕ ਮਹੱਤਵਪੂਰਨ ਗੱਲ ਹੈਗੀ ਆ। ਤੇ ਮੈਨੂੰ ਹੈਰਾਨੀ ਇਸ ਗੱਲ ਦੀ ਹੋਈ ਆ, ਦੇਖੋ ਆਉਂਦੇ ਸਮੇਂ ਦੇ ਵਿੱਚ ਜਿਹੜੀ ਗੱਲ ਦਾ ਆਪਾਂ ਨੂੰ ਡਰ ਹੋਊਗਾ, ਕਿਉਂਕਿ ਲੰਘੇ ਕੱਲ੍ਹ ਜਦੋਂ ਉੱਥੇ ਪਹੁੰਚ ਗਏ ਨਾ, ਜਦੋਂ ਇੱਥੇ ਪਹੁੰਚਣੇ ਸ਼ੁਰੂ ਹੋਏ Punjabi, ਤਾਂ ਜਿਹੜੇ ਹੈਗੇ ਫੈਕਟਰੀਆਂ ਵਾਲੇ ਉਹਨਾਂ ਨੇ ਪੰਜਾਬੀਆਂ ਜਿੰਨੀ ਹੀ ਵੱਡੀ ਗਿਣਤੀ ਦੇ ਵਿੱਚ ਟਰੱਕ ਭਰ ਭਰ ਕੇ ਬੁੱਢੇ ਨਾਲੇ ਦੇ ਉੱਤੇ ਪ੍ਰਵਾਸੀ ਮਜ਼ਦੂਰ ਪਹੁੰਚਾਤੇ ਵੀ ਜੇਕਰ ਝੜਪਾਂ ਹੋਈਆਂ, ਜੇਕਰ ਲੜਾਈਆਂ ਹੋਈਆਂ ਤਾਂ ਇਹ ਆਪੇ ਫਸੀ ਜਾਣਗੇ, ਇਹ ਆਪੇ ਆਪਸ ਦੇ ਵਿੱਚ ਲੜੀ ਜਾਣਗੇ। ਪਰ ਚੰਗੀ ਗੱਲ ਆ ਭਾਈ ਉੱਥੇ ਕੁਝ ਵੀ ਅਣਸੁਖਾਵਾਂ ਨਹੀਂ ਵਾਪਰਿਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਕੱਲ੍ਹ ਵਾਲੇ ਘਟਨਾਕ੍ਰਮ ਤੋਂ ਬਾਅਦ ਜੋ ਕੁਝ ਅਸੀਂ ਦੇਖਿਆ ਵੀ ਭਾਈ ਉੱਥੇ ਪਾਣੀ ਲਈ ਲੋਕ ਇਕੱਠੇ ਹੋ ਗਏ ਆ, ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਗਏ ਆ, ਤੇ ਸਿੱਟਾ ਇਹਦਾ ਇਹ ਨਿਕਲਿਆ ਕਿ ਭਾਈ ਉੱਥੇ ਸੱਤ ਦਿਨ ਦੇ ਵਿੱਚ ਵਿੱਚ ਉਹ ਪ੍ਰਸ਼ਾਸਨ ਕਹਿੰਦਾ ਜੀ ਕਿ ਅਸੀਂ ਜਿਹੜੀਆਂ ਫੈਕਟਰੀਆਂ ਨੇ ਉਹਨਾਂ ਦੇ ਬਾਰੇ ਕੋਈ ਫੈਸਲਾ ਲਵਾਂਗੇ, ਜਿਹੜੇ ਸੀਟੀਪੀ ਪਲਾਂਟ ਆ ਉਹਨਾਂ ਦੇ ਕਹਿੰਦੇ ਜੀ ਅਸੀਂ ਪਾਣੀ ਦੇ ਮਾਮਲੇ ਦਾ ਉਹ ਜਿਹੜਾ ਉਹ ਮੁਕੰਮਲ ਬੰਦ ਕਰਵਾਵਾਂਗੇ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਸੱਤ ਦਿਨ ਦੇ ਵਿੱਚ ਉਹ ਕਹਿੰਦੇ ਜੀ ਅਸੀਂ ਆਪਣੇ ਡਾਕੂਮੈਂਟ ਵਗੈਰਾ ਵੀ ਚੈੱਕ ਕਰਨੇ ਆ, ਕੀ ਕੀ ਨਿਯਮਾਂ ਦੇ ਮੁਤਾਬਕ ਇੱਥੇ ਹੋਇਆ ਤੇ ਕੀ ਕੀ ਨਹੀਂ ਹੋਇਆ, ਇਹਦੇ ਬਾਰੇ ਵੀ ਚੈੱਕ ਕਰਨਾ। ਪਰ ਗੱਲ ਇਹ ਵੀ ਕੱਲ੍ਹ ਲੱਖੇ ਸਿਧਾਣੇ ਨੂੰ ਤੇ ਬਾਕੀ ਹੋਰ ਸੌ ਤੋਂ ਵੱਧ ਲੋਕ ਆ ਜਿਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਸੀ। ਇਸ ਕਰਕੇ ਲੋਕਾਂ ਨੇ ਧਰਨਾ ਸੜਕ ਦੇ ਵਿਚਾਲੇ ਲਾਤਾ ਸੀਗਾ ਉੱਥੇ ਲੁਧਿਆਣੇ 'ਚ, ਟ੍ਰੈਫਿਕ ਜਾਮ ਤੇ ਬਹੁਤ ਬੁਰਾ ਹਾਲ ਹੋਇਆ ਸੀ। ਸੋ ਇਹ ਹੈ ਜੀ ਗੱਲਾਂ। ਪਰ ਗੱਲ ਬਾਅਦ ਦੇ ਵਿੱਚ ਲੱਖੇ ਸਿਧਾਣੇ ਨੂੰ ਛੱਡ ਵੀ ਦਿੱਤਾ, ਉਹਨੇ ਆ ਕੇ ਲੋਕਾਂ ਨੂੰ ਸੰਬੋਧਨ ਵੀ ਕੀਤਾ। ਪਰ ਸੌ ਹੱਥ ਰੱਸਾ ਸਿਰੇ ਤੇ ਗੰਢ, ਗੱਲ ਇਹ ਆ ਵੀ Punjab ਦੇ ਲੋਕ ਪਾਣੀ ਵਾਸਤੇ ਵੀ ਇਕੱਠੇ ਹੋਏ। ਆਪਾਂ ਨੂੰ ਤਾਂ ਗੱਲ ਦਾ ਪਤਾ ਹੀ ਨਹੀਂ ਹੁੰਦਾਗਾ, ਐਵੇਂ ਛੁਰਲੀਆਂ ਛੱਡੀ ਜਾਂਦੇ ਆ, ਐਸ ਵਾਈ ਐਲ ਦਾ ਪਾਣੀ ਇੱਕ ਬੂੰਦ ਨਹੀਂ ਜਾਣ ਦਿਆਂਗੇ, ਆਪ ਸਾਰੀ ਜਿਹੜੀ ਪਾਣੀ ਵਿਅਰਥ ਕਰਕੇ ਬਾਅਦ ਚ ਪਾਣੀ ਦੀ ਗੱਲ ਕਰਨ ਲੱਗ ਜਾਂਦੇ ਆ। ਪਰ ਗੱਲ ਇਹ ਜੀ ਕਿ ਇਹ ਉਹ ਪਾਣੀ ਸੀ ਜਿਹੜਾ ਸਾਨੂੰ ਦਿਸ ਰਿਹਾ, ਕਾਲਾ ਪਾਣੀ ਸਾਨੂੰ ਦਿਸ ਰਿਹਾ, ਇਹਦੇ ਲਈ Punjab ਦੇ ਲੋਕ ਇਕੱਠੇ ਹੋਏ, ਇਹ ਪਹਿਲੀ ਵਾਰ ਹੋਇਆ। ਮੇਰੀ ਕੱਲ੍ਹ ਲੁਧਿਆਣੇ ਦੇ ਇੱਕ ਸਿਆਸੀ ਆਗੂ ਨਾਲ ਗੱਲ ਹੋਈ, ਮੈਂ ਕਿਹਾ ਯਾਰ ਤੁਸੀਂ ਤਾਂ ਇੱਥੇ ਰਹਿੰਦੇ ਹੋ ਤੇ ਤੁਸੀਂ ਕਦੇ ਇਸ ਗੱਲ ਨੂੰ ਚੁੱਕਿਆ ਕਿਉਂ ਨੀ ਗਾ? ਕਹਿੰਦਾ ਯਾਰ ਅੱਜ ਸਾਨੂੰ ਵੀ ਇਸ ਗੱਲ ਦਾ ਅਹਿਸਾਸ ਹੁੰਦਾ ਵੀ ਯਾਰ ਅਸੀਂ ਇੱਥੇ ਰਹਿੰਦੇ ਹਾਂ ਤੇ ਮੁੱਦਾ ਵਧੀਆ ਸੀ ਜੇ ਕਿਤੇ ਅਸੀਂ ਚੱਕਿਆ ਹੁੰਦਾ। ਮਤਲਬ ਇਹ ਵੀ ਸਿਆਸੀ ਲੋਕਾਂ ਵਾਸਤੇ ਇਹ ਵੀ ਇੱਕ ਮੁੱਦਾ ਹੀ ਆ, ਮੁੱਦਾ ਵੀ ਸਿਰਫ ਤੇ ਸਿਰਫ ਖਬਰ ਦੇ ਲਈ ਆ, ਇਹ ਇਕੱਠ ਦੇ ਲਈ ਆ, ਬਹਿ ਜਾ ਬਹਿ ਜਾ ਦੇ ਲਈ ਆ। ਪਰ Punjab ਦੇ ਲੋਕ ਆਪ ਮੁਹਾਰੇ ਇਕੱਠੇ ਹੋਏ, ਵੱਡੀ ਗਿਣਤੀ 'ਚ ਇਕੱਠੇ ਹੋਏ ਤੇ Punjab ਦੇ ਲੋਕਾਂ ਨੇ ਦੱਸਿਆ ਵੀ ਜੇਕਰ ਲਹਿਰ ਬਣ ਜੇ ਤੇ ਫਿਰ ਮਸਲੇ ਹੱਲ ਹੋ ਜਾਂਦੇ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ ਉਧਰ ਕਹਿੰਦੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਵੀ ਵੈਸੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸਜ਼ਾ ਦੇ ਉੱਪਰ ਟਿੱਪਣੀ ਕੀਤੀ ਹੈ ਜੀ, ਕੀ ਕਹਿਣਾ ਉਹਨਾਂ ਦਾ?
ਦੇਖੋ ਜੀ, ਮੈਂ ਤਾਂ ਇਹ ਗੱਲ ਕਹਿਣਾ ਵੀ ਕੋਈ ਐਵੇਂ ਟਿੱਪਣੀਆਂ ਕਰਨ ਦਾ ਫਾਇਦਾ ਹੈ ਨਹੀਂਗਾ, ਐਵੇਂ ਕਾਹਤੋਂ ਟਿੱਪਣੀਆਂ ਕਰਨੀਆਂ। ਸਭ ਨੂੰ ਚੁੱਪ ਕਰਕੇ ਜਿਹੜੀ ਜਿਹੜੀ ਜਿਹਦੇ ਜਿਹਦੇ ਹਿੱਸੇ ਜ਼ਿੰਮੇਵਾਰੀ ਆਈ ਆ ਉਹ ਨਿਭਾਉਣੀ ਚਾਹੀਦੀ ਆ। ਪਰ ਨਾ ਕੋਈ ਬਾਜਵਾ ਸਾਹਿਬ ਬਾਰੇ ਟਿੱਪਣੀ ਕਰੇ, ਨਾ ਕੋਈ ਬਾਜਵਾ ਸਾਹਿਬ ਦੇ ਉੱਤੇ ਕਰੇ, ਨਾ ਬਾਜਵਾ ਸਾਹਿਬ ਕਿਸੇ ਦੇ ਬਾਰੇ ਕਰਨ। ਪਰ ਲੰਘੇ ਕੱਲ੍ਹ ਬਾਜਵਾ ਸਾਹਿਬ ਨੇ ਗੱਲ ਕਹੀ ਆ ਵੀ ਅਕਾਲੀ ਦਲ ਨੂੰ, ਸੁਖਬੀਰ ਸਿੰਘ ਬਾਦਲ ਨੂੰ ਲੋਕਾਂ ਨੇ ਸਜ਼ਾ ਤਾਂ ਵੋਟਾਂ ਦੇ ਵਿੱਚ ਹੀ ਦਿੱਤੀ ਸੀ, ਆ ਜਿਹੜੀ ਹੁਣ ਸਜ਼ਾ ਮਿਲੀ ਆ ਉਹ ਕਹਿੰਦੇ ਜੀ ਹੁਣ ਤਾਂ ਇਹ ਜਥੇਦਾਰ ਸਾਹਿਬਾਨ ਦੇ ਵੱਲੋਂ ਦਿੱਤੀ ਗਈ ਹੈ, ਪਰ ਇਹਨਾਂ ਨੂੰ ਸਜ਼ਾ ਤਾਂ ਹੁਣ ਬਹੁਤ ਚਿਰ ਦੀ ਮਿਲ ਚੁੱਕੀ ਹੈ। ਤੇ ਇਸ ਤੋਂ ਇਲਾਵਾ ਹੋਰ ਵੀ ਬੜੇ ਲੋਕਾਂ ਨੇ ਗੱਲ ਕਹੀ ਆ, ਪਹਿਲਾਂ ਸੌ ਗੰਢੇ ਖਾਦੇ, ਹੁਣ ਸੌ ਛਿੱਤਰ ਖਾਈ ਜਾਂਦੇ ਆ, ਹੁਣ ਇਹ ਐਂ ਕਰੀ ਜਾਂਦੇ ਆ। ਤੋ ਦੇਖੋ ਜਿਹਦੇ ਨਾਲ ਜਿਹਦਾ ਜਿੰਨਾ ਕੁ ਸਿਆਸੀ ਸ਼ਰੀਕਾ ਹੈਗਾ ਉਹਦੇ ਵੱਲੋਂ ਉਸ ਤਰੀਕੇ ਦੀਆਂ ਗੱਲਾਂ ਕੀਤੀਆਂ ਜਾਂਦੀਆਂ। ਜਿਹੜੇ ਅਕਾਲੀ ਦਲ ਦੇ ਨਾਲ ਅੱਜ ਵੀ ਅੰਦਰੋਂ ਖੜੇ ਆ ਉਹ ਕਹਿੰਦੇ ਵੀ ਹੁਣ ਕੀ ਜਾਨ ਦੇ ਦਈਏ, ਇਸ ਤੋਂ ਇਲਾਵਾ ਹੁਣ ਕੀਤਾ ਕੀ ਜਾ ਸਕਦਾ। ਸੋ ਸਭ ਦੇ ਵਿਚਾਰ ਆਪੋ ਆਪਣੇ ਆ, ਸਭ ਆਪੋ ਆਪਣੇ ਤਰੀਕੇ ਨਾਲ ਸੋਚਦੇ ਆ। ਪਰ ਗੱਲ ਇਹ ਆ ਵੀ ਇਹ ਹੁਣ ਚਾਰ ਪੰਜ ਦਿਨ, ਹਫ਼ਤਾ ਖੰਡ ਤੇ ਇਹ ਚਰਚਾ ਦਾ ਵਿਸ਼ਾ ਗੱਲ ਜ਼ਰੂਰ ਰਹੂਗੀ ਵੀ ਭਾਈ ਆਹ ਦੇਖੋ ਸਜ਼ਾ ਲੱਗੀ, ਸਜ਼ਾ ਲੱਗੀ, ਸਜ਼ਾ ਲੱਗੀ, ਤੇ ਬਾਅਦ ਦੇ ਵਿੱਚ ਮੈਨੂੰ ਲੱਗਦਾ ਵੀ ਗੱਲ ਆਈ ਗਈ ਹੋ ਜਾਣੀ ਆ, ਉਦੋਂ ਨੂੰ Punjab ਦਾ ਕੋਈ ਨਾ ਕੋਈ ਹੋਰ ਮੁੱਦਾ ਭਖਦਾ ਆ ਜਾਣਾ। ਸੋ ਫਿਲਹਾਲ ਇਹ ਮੁੱਦਾ Punjab ਦੇ ਵਿੱਚ ਹੌਟ ਹੈ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਉਧਰ ਕਿਸਾਨਾਂ ਦੀ ਗੱਲ ਕਰਦੇ ਹਾਂ ਜੀ, ਦਿੱਲੀ ਕੂਚ ਤੋਂ ਪਹਿਲਾਂ ਕਿਸਾਨ ਆਗੂਆਂ ਤੇ ਪੁਲਿਸ ਦੇ ਵਿੱਚ ਮੀਟਿੰਗ ਹੋਈ ਹੈ ਜੀ, ਕੀ ਗੱਲਬਾਤ ਹੋਈ ਹੈ?
ਬਿਲਕੁਲ ਜੀ ਬਿਲਕੁਲ, ਕਿਸਾਨ ਆਗੂਆਂ ਦੇ ਵਿੱਚ ਤੇ ਦਿੱਲੀ ਜਿਹੜੀ ਅੰਬਾਲੇ ਦੀ ਪੁਲਿਸ ਆ ਉਹਦੇ ਵਿੱਚ ਅੰਬਾਲੇ ਦੇ ਵਿੱਚ ਮੀਟਿੰਗ ਹੋਈ ਆ, ਮਹੱਤਵਪੂਰਨ ਮੀਟਿੰਗ ਹੋਈ ਆ, ਇਹਦੇ ਵਿੱਚ ਕਈ ਮਹੱਤਵਪੂਰਨ ਫੈਸਲੇ ਕੀਤੇ ਗਏ ਆ।
ਕਹਿੰਦੇ ਵੀ ਕਿਸਾਨ ਆਗੂਆਂ ਨੇ ਇਹ ਗੱਲ ਮੰਨੀ ਹੈ ਜੀ ਕਿ ਅਸੀਂ ਕੋਈ ਬੈਰੀਕੇਡ ਨਹੀਂ ਤੋੜਾਂਗੇ, ਅਸੀਂ ਚੁੱਪਚਾਪ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਾਂਗੇ, ਅਸੀਂ ਸਿਰਫ ਤੇ ਸਿਰਫ ਦਿੱਲੀ ਜਾਣਾ, ਸਾਡੀ ਕਿਸੇ ਨਾਲ ਹੋਰ ਕੋਈ ਲੜਾਈ ਹੈ ਨਹੀਂ, ਅਸੀਂ ਕੋਈ ਜੰਗ ਲੜਨ ਦੇ ਲਈ ਨਹੀਂ, ਅਸੀਂ ਆਪਣੀਆਂ ਮੰਗਾਂ ਮਨਵਾਉਣ ਲਈ ਜਾਣਾ। ਉਹ ਮੰਗਾਂ ਜਿਹੜੀਆਂ ਕਿ ਹੁਣ ਤੱਕ ਸਰਕਾਰ ਨੇ ਮੰਨੀਆਂ ਨਹੀਂ, ਤੇ ਅਸੀਂ ਆਪਣੀਆਂ ਉਹਨਾਂ ਮੰਗਾਂ ਦੇ ਉੱਤੇ ਬਜ਼ਿੱਦ ਆ। ਉਹਨਾਂ ਨੇ ਕਿਹਾ ਜੀ ਕਿ ਅਸੀਂ ਹਰਿਆਣੇ ਦੇ ਵਿੱਚ ਬਿਲਕੁਲ ਨਹੀਂ ਜਾਮ ਲਾਉਂਦੇ, ਅਸੀਂ ਹਰਿਆਣੇ ਦੇ ਵਿੱਚ ਬਿਲਕੁਲ ਧਰਨਾ ਨਹੀਂ ਲਾਉਂਦੇ, ਅਸੀਂ ਹਰਿਆਣੇ ਦੀਆਂ ਸੜਕਾਂ ਨੂੰ ਬਿਲਕੁਲ ਨਹੀਂ ਬੰਦ ਕਰਦੇ, ਤੇ ਸਾਨੂੰ ਜਦੋਂ ਪਰਮਿਸ਼ਨ ਮਿਲ ਮਿਲ ਜੂਗੀ, ਦਿੱਲੀ ਵਾਲੇ ਜਦੋਂ ਸਾਨੂੰ ਪਰਮਿਸ਼ਨ ਦੇ ਦੇਣਗੇ ਵੀ ਭਾਈ ਤੁਸੀਂ ਇੱਥੇ ਫਲਾਣੀ ਥਾਂ ਦੇ ਉੱਤੇ ਆ ਕੇ, ਮੰਨ ਲਓ ਕਿ ਰਾਮਲੀਲਾ ਮੈਦਾਨ ਦੇ ਵਿੱਚ ਜਾਂ ਜੰਤਰ ਮੰਤਰ ਤੇ ਜਾਂ ਕਿਤੇ ਵੀ, ਜਦੋਂ ਉਹਨਾਂ ਨੇ ਕਹਿਤਾ ਵੀ ਆ ਕੇ ਤੁਸੀਂ ਪ੍ਰਦਰਸ਼ਨ ਕਰ ਲਓ, ਉਹ ਕਹਿੰਦੇ ਜੀ ਅਸੀਂ ਉਸ ਵੇਲੇ ਪ੍ਰਦਰਸ਼ਨ ਕਰਨ ਜਾਵਾਂਗੇ। ਸੋ ਵੇਹਨੇ ਭਾਈ ਕੀ ਬਣਦਾ। ਪਰ ਹੁਣ ਇਹ ਗੱਲ ਕਹੀ ਆ ਵੀ ਭਾਈ ਉਹ ਕਹਿੰਦੇ ਵੀ ਅਸੀਂ ਸ਼ਾਂਤਮਈ ਤਰੀਕੇ ਨਾਲ ਜਾਣਾ, ਸਾਡੀ ਕੋਈ ਜੰਗ ਨੀ ਗੀ ਲੱਗੀ, ਅਸੀਂ ਬਿਲਕੁਲ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਜਾਵਾਂਗੇ। ਹੁਣ ਦੇਖਦੇ ਭਾਈ ਦਿੱਲੀ ਦੀ ਜਿਹੜੀ ਸਰਕਾਰ ਆ ਜਾਂ ਦਿੱਲੀ ਦੇ ਪ- ਪ੍ਰਸ਼ਾਸਨਿਕ ਅਧਿਕਾਰੀ ਆ, ਉਹ ਕਿੱਥੋਂ ਦੀ ਪਰਮਿਸ਼ਨ ਦਿੰਦੇ ਆ ਵੀ ਕਿੱਥੇ ਆ ਕੇ ਤੁਸੀਂ ਬੈਠ ਸਕਦੇ ਆ, ਕਿੱਥੇ ਆ ਕੇ ਤੁਸੀਂ ਧਰਨਾ ਲਾ ਸਕਦੇ ਆ। ਪਰ ਦੇਖੋ ਇਸ ਵੇਲੇ ਪਰਮਿਸ਼ਨ ਦੇਣੀ ਵੀ ਚਾਹੀਦੀ ਆ ਤੇ ਕਿਸਾਨ ਨੂੰ ਦਿੱਲੀ ਜਾਣਾ ਵੀ ਚਾਹੀਦਾ। ਜੇ ਤੁਸੀਂ ਇਹ ਗੱਲ ਕਹਿੰਦੇ ਕਿ ਦਿੱਲੀ ਦੀਆਂ ਸਰਕਾਰਾਂ, ਦਿੱਲੀ ਦੇ ਤਖਤੋ ਤਾਜ ਆ ਜਿਹੜੇ, ਉਹ ਚੱਲਦੇ ਹੈਗੇ ਸੂਬਿਆਂ ਦੇ ਸਿਰ ਦੇ ਉੱਤੇ, ਤੇ ਉਹ ਸੂਬਾ ਇੱਕ Punjab ਵੀ ਆ, ਤੇ ਫਿਰ ਜੇਕਰ Punjab ਦੇ ਲੋਕ ਦਿੱਲੀ ਵੱਲ ਜਾਂਦੇ ਵੀ ਭਾਈ ਅਸੀਂ ਆਪਣੀਆਂ ਮੰਗਾਂ ਮਨਵਾਉਣੀਆਂ, ਤੇ ਫਿਰ ਕਿਉਂ ਨਹੀਂ ਤੁਸੀਂ ਮੰਨਦੇਗੇ? ਇਹ ਗੱਲ ਮੰਨ ਲੈਣੀ ਚਾਹੀਦੀ ਹੈ, ਕੋਈ ਆਪਣੇ ਹੀ ਆ, ਇਹ ਕਿਹੜਾ ਕੋਈ ਚੀਨ ਦੇ ਵੱਲੋਂ ਆਏ ਲੋਕ ਆ ਜਾਂ ਪਾਕਿਸਤਾਨ ਦੇ ਵੱਲੋਂ ਆਏ ਲੋਕ ਆ, ਆਪਣੇ ਹੀ ਲੋਕ ਆ ਤੇ ਆਪਣੇ ਲੋਕਾਂ ਦੀ ਗੱਲ ਮੰਨਣੀ ਚਾਹੀਦੀ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ, ਪਰ ਉਧਰ ਜਾਖੜ ਸਾਹਿਬ ਕਹਿੰਦੇ ਆ ਵੀ ਕਿਸਾਨਾਂ ਨਾਲ ਗੱਲਬਾਤ ਦਾ ਇਹੀ ਸਮਾਂ ਢੁਕਵਾਂ ਹੈ ਜੀ, ਤੇ ਜਾਖੜ ਸਾਹਿਬ ਐਫਰਟਸ ਕਿਉਂ ਨਹੀਂ ਕਰ ਰਹੇ ਫਿਰ ਅੱਗੇ ਹੋ ਕੇ ਤੇ ਫਿਰ ਗੱਲਬਾਤ ਕਰਵਾਈ ਜਾਵੇ?
ਦੇਖੋ ਜੀ, ਮੈਨੂੰ ਲੱਗਦਾ ਵੀ ਹਰ ਬੰਦੇ ਦੀ ਨਾ ਕੋਈ ਨਾ ਕੋਈ ਸਮਰੱਥਾ ਹੁੰਦੀ ਹੈ ਵੀ ਇੱਕ ਲੈਵਲ ਤੇ ਜਾ ਕੇ ਕੋਈ ਵੀ ਬੰਦਾ ਜਿਹੜਾ ਉਹ ਗੱਲ ਮੰਨਦਾ, ਕਰਦਾ, ਸੁਣਦਾ ਜਾਂ ਕੁਛ ਵੀ ਆ। ਪਰ ਗੱਲ ਇਹ ਕਿ ਜਾਖੜ ਹੋਰਾਂ ਨੇ ਆਪਣੀ ਰਾਏ ਰੱਖੀ ਆ। ਹੁਣ ਜਾਖੜ ਹੋਰਾਂ ਨੂੰ ਹੋ ਸਕਦਾ ਪੁੱਛਦੇ ਹੀ ਨਾ ਹੋਣ। ਜਾਖੜ ਹੋਰੀ ਤਾਂ Punjab ਦੇ ਵਿੱਚ ਬੀਜੇਪੀ ਦੀਆਂ ਮੀਟਿੰਗਾਂ ਦੇ ਵਿੱਚ ਵੀ ਨਹੀਂ ਆ ਰਹੇ। ਜਾਖੜ ਹੋਰੀ ਤਾਂ ਦੂਰੀ ਇਸ ਗੱਲ ਕਰਕੇ ਮਾਨਸਿਕ ਤੌਰ ਤੇ ਬਣਾਈ ਹੋਈ ਆ ਕਿਉਂਕਿ ਉਹ ਕਹਿੰਦੇ ਜੀ ਕਿ ਬੀਜੇਪੀ ਦੀਆਂ ਨੀਤੀਆਂ ਨਹੀਂ ਸਹੀ Punjab ਦੇ ਪ੍ਰਤੀ। ਉਹਨਾਂ ਨੇ ਪਿੱਛੇ ਜੇ ਵੀ ਗੱਲ ਕਹੀ ਸੀ ਕਿ ਮੈਂ ਆਪਣਾ ਅਸਤੀਫਾ ਦਿੱਤਾ, ਮੋਦੀ ਸਾਹਿਬ ਤੇ ਨੱਡਾ ਸਾਹਿਬ ਦੇ ਕੋਲੇ ਮੇਰਾ ਅਸਤੀਫਾ ਪਿਆ, ਉਹਨਾਂ ਨੇ ਗੱਲਾਂ ਕਹੀਆਂ। ਜਿਹੜੀਆਂ ਹੁਣ Punjab ਦੇ ਵਿੱਚ ਮੀਟਿੰਗਾਂ ਹੁੰਦੀਆਂ, ਆਹ ਜਿਹੜੀਆਂ ਜ਼ਮੀਨੀ ਚੋਣਾਂ ਤੋਂ ਬਾਅਦ ਹੋਈਆਂ, ਉਸ ਕਿਸੇ ਵੀ ਮੀਟਿੰਗ ਦੇ ਵਿੱਚ ਜਾਖੜ ਹੋਰੀ ਨਹੀਂ ਗਏ। ਪਰ ਜਾਖੜ ਹੋਰਾਂ ਨੇ ਨੈਤਿਕ ਤੌਰ ਦੇ ਉੱਤੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਕਿਸਾਨ ਦੇ ਪੱਖ ਦੇ ਵਿੱਚ ਹੱਦ ਨਾਅਰਾ ਮਾਰਿਆ। ਉਹ ਕਹਿੰਦੇ ਵੀ ਜਿਹੜੇ ਹੁਣ ਕਿਸਾਨ ਨੇ, ਉਹਨਾਂ ਨੇ ਪੈਦਲ ਜਾਣ ਦਾ ਐਲਾਨ ਕੀਤਾ ਵੀ ਅਸੀਂ ਦਿੱਲੀ ਵੱਲ ਪੈਦਲ ਜਾਵਾਂਗੇ। ਉਹ ਕਹਿੰਦੇ ਕਿਸਾਨਾਂ ਦੇ ਨਾਲ ਇਹ ਵੇਲਾ ਢੁਕਵਾਂ ਹੈਗਾ ਗੱਲਬਾਤ ਕਰਨ ਦਾ, ਕਿਸਾਨ ਦੇ ਨਾਲ ਹੁਣ ਗੱਲਬਾਤ ਹੋ ਜਾਣੀ ਚਾਹੀਦੀ ਆ। ਉਹ ਕਹਿੰਦੇ ਵੀ ਇਸ ਤੋਂ ਚੰਗਾ ਤੇ ਇਸ ਤੋਂ ਢੁਕਵਾਂ ਸਮਾਂ ਨਹੀਂ ਹੋਣਾਗਾ। ਉਹ ਕਹਿੰਦੇ ਵੀ ਜੇਕਰ ਹੁਣ ਨਾ ਗੱਲ ਹੋਈ ਤਾਂ ਫਿਰ ਗੱਲ ਕਦੋਂ ਹੋਊਗੀ? ਉਹਨਾਂ ਨੇ ਕਿਹਾ ਜੀ ਕਿ ਮਿਲ ਬੈਠ ਕੇ ਗੱਲ ਕਰਨ ਦਾ ਸਹੀ ਸਮਾਂ ਹੈਗਾ। ਸੋ ਦੇਖਦੇ ਹਾਂ ਜੀ ਕਿ ਉਹਨਾਂ ਦੀ ਗੱਲ ਦੇ ਉੱਤੇ ਕਿੰਨਾ ਕੁ ਅਮਲ ਕਰਦੇ ਆ, ਉਹਨਾਂ ਦੀ ਗੱਲ ਦੇ ਉੱਤੇ ਕੌਣ ਕੌਣ ਅਮਲ ਕਰਦਾ, ਉਹਨਾਂ ਦੀ ਗੱਲ ਨੂੰ ਕੋਈ ਭਾਅ ਦਿੰਦਾ ਕਿ ਨਹੀਂ ਦਿੰਦਾ। ਪਰ ਉਹਨਾਂ ਨੇ ਗੱਲਾਂ ਵਧੀਆ ਕਹੀਆਂ ਵੀ ਭਾਈ ਇਸ ਵੇਲੇ ਗੱਲ ਹੋ ਜਾਣੀ ਚਾਹੀਦੀ ਆ, ਹੁਣ ਇਸ ਤੋਂ ਵਧੀਆ ਤੇ ਢੁਕਵਾਂ ਸਮਾਂ ਨਹੀਂ ਹੋਣਾ ਜੀ।
ਜੀ ਟਹਿਣਾ ਸਾਹਿਬ, ਉਧਰ ਬੇਰੁਜ਼ਗਾਰ ਅਧਿਆਪਕ ਉਹਨਾਂ ਤੇ ਵੀ ਕਹਿੰਦੇ ਆ ਵੀ ਉਹਨਾਂ ਦੇ ਤੇ ਪੁਲਿਸ ਦੇ ਦਰਮਿਆਨ ਝੜਪਾਂ ਹੋਈਆਂ ਤੇ ਪਾਣੀ ਦੀਆਂ ਵਾਛੜਾਂ ਉਹਨਾਂ ਤੇ ਚੱਲੀਆਂ ਨੇ ਜੀ।
ਬਿਲਕੁਲ ਜੀ ਬਿਲਕੁਲ, ਬੇਰੁਜ਼ਗਾਰ ਅਧਿਆਪਕ ਆ ਜਿਹੜੇ ਉਹ ਲੰਘੇ ਕੱਲ ਭਗਵੰਤ ਮਾਨ ਦੀ ਸੰਗਰੂਰ ਵਾਲੀ ਕੋਠੀ ਦਾ ਘਿਰਾਓ ਕਰਨ ਵਾਸਤੇ ਜਾ ਰਹੇ ਸੀਗੇ। ਇਹਨਾਂ ਦੇ ਉੱਤੇ ਪਾਣੀ ਦੀਆਂ ਵਾਛੜਾਂ ਵੱਜੀਆਂ। ਇਹਨਾਂ ਨੇ ਨੌਕਰੀ ਦੀ ਖਾਤਰ ਕਿ ਭਾਈ ਸਾਡੀਆਂ ਭਰਤੀਆਂ ਕੀਤੀਆਂ ਜਾਣ, ਅਸੀਂ ਸਾਰੀ ਕੁਆਲੀਫਿਕੇਸ਼ਨ ਸਾਡੀ ਪੂਰੀ ਆ ਤੇ ਸਾਨੂੰ ਇਸ ਦੇ ਬਾਵਜੂਦ ਵੀ ਕਿਉਂ ਨਹੀਂ ਭਰਤੀ ਕੀਤਾ ਜਾਂਦਾ, ਇਸ ਗੱਲ ਦੇ ਕਰਕੇ ਚੱਲੇ ਸੀਗੇ। ਪਰ ਇਹਨਾਂ ਦੇ ਉੱਤੇ ਪਾਣੀ ਦੀਆਂ ਵਾਛੜਾਂ ਵੱਜੀਆਂ। ਇਹਨਾਂ ਦੇ ਵਿੱਚ ਕਈ ਬੀਬੀਆਂ ਦੀਆਂ ਚੁੰਨੀਆਂ ਲੱਥੀਆਂ, ਕਈਆਂ ਦੀਆਂ ਪੱਗਾਂ ਵੀ ਲੱਥੀਆਂ, ਕਈਆਂ ਦੇ ਉੱਤੇ ਡਾਂਗ ਵੀ ਵੱਜੀ ਆ, ਡਾਂਗਾਂ ਮਾਰੀਆਂ ਗਈਆਂ ਕਈਆਂ ਦੇ, ਕਿਉਂਕਿ ਲਾਠੀ ਚਾਰਜ ਉੱਥੇ ਬੜਾ ਖਤਰਨਾਕ ਹੋਇਆ। ਪੁਲਿਸ ਨੇ ਬੈਰੀਕੇਡਿੰਗ ਲਾ ਕੇ ਭਗਵੰਤ ਮਾਨ ਦੇ ਘਰ ਵੱਲ ਜਾਣ ਤੋਂ ਰੋਕ ਲਿਆ ਸੀਗਾ ਤੇ ਫਿਰ ਉੱਥੇ ਜਿਹੜਾ ਮਾਹੌਲ ਤਣਾਅਪੂਰਨ ਬਣ ਗਿਆ। ਹੈਰਾਨੀ ਇਸ ਗੱਲ ਦੀ ਹੈ ਕਿ ਇਹੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਗੱਲ ਕਹਿੰਦੀ ਹੁੰਦੀ ਸੀ ਕਿ ਅਧਿਆਪਕਾਂ ਦਾ ਸਤਿਕਾਰ ਕਰਨਾ ਚਾਹੀਦਾ, ਤੇ ਜਦੋਂ ਸਾਡੀ ਸਰਕਾਰ ਆ ਗਈ ਤਾਂ ਅਧਿਆਪਕਾਂ ਦਾ ਸਤਿਕਾਰ ਕਿਵੇਂ ਹੁੰਦਾ ਅਸੀਂ ਦੱਸਿਆ ਕਰਾਂਗੇ। ਸਰਕਾਰ ਦੇ ਪੱਖ, ਸਰਕਾਰ ਇਹ ਗੱਲ ਕਹਿੰਦੀ ਹੁੰਦੀ ਸੀ ਸਰਕਾਰ ਬਣਨ ਤੋਂ ਪਹਿਲਾਂ ਕਿ ਭਾਈ ਸਾਡੀ ਸਰਕਾਰ ਦਾ ਮੌਕਾ ਦਿਓ, ਸਾਡੀ ਸਰਕਾਰ ਬਣਾਓ, ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ, ਅਸੀਂ ਅਧਿਆਪਕਾਂ ਦੀਆਂ ਭਰਤੀਆਂ ਵੀ ਕਰਾਂਗੇ, ਅਸੀਂ ਆਹ ਵੀ ਗੱਲ ਪੂਰੀ ਕਰਾਂਗੇ, ਅਸੀਂ ਉਹ ਵੀ ਗੱਲ ਪੂਰੀ ਕਰਾਂਗੇ। ਸੋ ਆਹ ਗੱਲਾਂ ਹੁੰਦੀਆਂ ਸੀ। ਇਹੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਗੱਲ ਕਹਿੰਦੀ ਹੁੰਦੀ ਸੀ, ਬੁੱਢੇ ਨਾਲੇ ਨੂੰ ਅਸੀਂ ਇਹੋ ਜਿਹਾ ਬਣਾ ਦਿਆਂਗੇ ਜਦੋਂ ਸਾਡੀ ਸਰਕਾਰ ਆ ਗਈ ਵੀ ਇੱਥੋਂ ਤੁਸੀਂ ਗਲਾਸ ਭਰ ਕੇ ਪਾਣੀ ਦਾ ਉਹ ਪੀ ਲਿਆ ਕਰੋਗੇ ਸਿੱਧਾ ਹੀ। ਸੋ ਉਹ ਸਾਰੀਆਂ ਗੱਲਾਂ ਤਾਂ ਭੁੱਲ ਗਏ ਆ। ਲਗਭਗ ਤਿੰਨ ਸਾਲ ਹੋ ਗਏ ਆ, ਨਾ ਤਾਂ ਅਧਿਆਪਕਾਂ ਦਾ ਸਤਿਕਾਰ ਚੇਤੇ ਆ ਤੇ ਨਾ ਬੁੱਢੇ ਨਾਲੇ ਦਾ ਚੇਤਾ ਹੈਗਾ। ਸੋ ਗੱਲਾਂ ਸੀ, ਗੱਲਾਂ ਦਾ ਕੜਾਹ ਬਹੁਤ ਵਧੀਆ ਚੱਲਿਆ। ਪਹਿਲੇ ਡੇਢ ਦੋ ਸਾਲ ਤਾਂ ਕੜਾਹ ਬੜਾ ਸਵਾਦ ਲੱਗਿਆ ਜੀ।
ਜੀ ਬਿਲਕੁਲ ਸਹੀ, ਪਰ ਹੁਣ ਇੱਕ ਹੋਰ ਖਬਰ ਸਾਹਮਣੇ ਆਈ ਹੈ, ਕਹਿੰਦੇ ਆ ਕਿ ਹੁਣ Punjab ਦੇ ਵਿੱਚ ਬੁਲੇਟ ਟ੍ਰੇਨ ਚੱਲਣੀ ਹੈ ਜੀ, ਜ਼ਮੀਨ ਐਕਵਾਇਰ ਬਾਰੇ ਫੈਸਲਾ ਜਲਦੀ ਹੋਊਗਾ। ਇਹ ਵੀ ਕੋਈ ਗੱਲਾਂ ਦਾ ਕੜਾਹ ਹੈ ਕਿ ਵਾਕਈ ਇੱਦਾਂ ਹੋਣ ਜਾ ਰਿਹਾ?
ਦੇਖੋ ਜੀ, ਸਾਡੇ ਜਿਉਂਦੇ ਜੀ ਤਾਂ ਨਹੀਂ ਮੇਰਾ ਖਿਆਲ ਇਹ ਸ਼ੁਰੂ ਹੋਊਗੀ, ਹਾਲਾਂਕਿ ਮੈਂ ਨੈਗੇਟਿਵ ਨਹੀਂ ਗੱਲ ਕਹਿੰਦਾ, ਪਰ ਕਿਉਂਕਿ ਜਿੰਨਾ ਵੱਡਾ ਪ੍ਰੋਜੈਕਟ ਆ Punjab ਦੇ ਵਿੱਚੋਂ ਤਾਂ ਕੋਈ ਸੜਕ ਲੰਘਣੀ ਹੋਵੇ, ਕੋਈ ਪੁਲ ਬਣਨਾ ਹੋਵੇ ਤੇ ਉੱਥੇ ਹੀ ਅੱਬ ਪੈ ਜਾਂਦਾ। ਕਦੇ ਕਹਿ ਦਿੰਦੇ ਜ਼ਮੀਨ ਨਹੀਂ ਐਕਵਾਇਰ ਹੋਈ, ਕਦੇ ਪੂਰਾ ਭਾਅ ਨਹੀਂ ਮਿਲਿਆ, ਕਦੇ ਠੇਕੇਦਾਰ ਭੱਜ ਗਿਆ, ਕਦੇ ਸਰਕਾਰ ਬਦਲ ਗਈ, ਕਦੇ ਪਿੱਛੋਂ ਬਜਟ ਨਹੀਂ ਆਇਆ, ਕਦੇ ਧੋਖਾ ਹੋ ਗਿਆ, ਕਦੇ ਭੁਰਭੁਰੀ ਜਿਹੀ ਸੜਕ ਬਣ ਗਈ, ਕਦੇ ਪੁਲ ਨਹੀਂ ਸਹੀ ਬਣਿਆ। ਇੱਥੇ Punjab ਦੇ ਵਿੱਚ ਤਾਂ ਆਹ ਕੁਛ ਨਿੱਕੀ ਨਿੱਕੀ ਗੱਲ ਤੇ ਹੁੰਦਾ। ਇੱਕ ਸੜਕ ਬਣਾਉਣੀ ਹੋਵੇ, ਇੱਕ ਪੁਲ ਬਣਾਉਣਾ ਹੋਵੇ ਤਾਂ ਤੁਸੀਂ ਦੇਖੋ ਵੀ ਇੱਥੇ ਦਸ ਦਸ ਪੰਦਰਾਂ ਪੰਦਰਾਂ ਸਾਲ ਨਿਕਲ ਜਾਂਦੇ ਆ। ਆਹ ਆਦਮਪੁਰ ਵਾਲਾ ਪੁਲ ਦੇਖ ਲਓ, ਉਹ ਡਗਰੂ ਵਾਲਾ ਪੁਲ ਦੇਖ ਲਓ, ਇਹਨਾਂ ਪੁਲਾਂ ਨੂੰ ਇਉਂ ਲੱਗਦਾ ਵੀ ਇਹ ਵੈਸੇ ਹੀ ਸੜਕ ਦੇ ਉੱਤੇ ਨਾ ਰੋਕ ਲਾਉਣ ਦੇ ਲਈ ਜਾਂ ਲੋਕਾਂ ਨੂੰ ਤੰਗ ਕਰਨ ਦੇ ਲਈ ਬਣਾਏ ਗਏ ਸੀਗੇ, ਇਹ ਕੋਈ ਸਹੂਲਤ ਨਹੀਂ ਸੀ। ਜਦੋਂ Punjab ਦੇ ਵਿੱਚ ਪੁਲ ਇਵੇਂ ਬਣਦੇ ਆ ਤੇ Punjab ਦੇ ਵਿੱਚ ਭਾਈ ਮੈਟਰੋ ਕਿਵੇਂ ਨਿਕਲੂਗੀ ਫਿਰ ਇਹ ਵੀ ਦੇਖ ਲਓ, ਕਿਉਂਕਿ ਦੇਖੋ ਇਹ ਤਾਂ ਲਗਭਗ ਚਾਰ ਸੌ ਪਿੰਡਾਂ ਦੀ ਜ਼ਮੀਨ ਅਕਵਾਇਰ ਹੋਣੀ ਆ, ਜਿਹਦੇ ਵਿੱਚ ਕੁਝ ਕੁ ਪਿੰਡ ਦਿੱਲੀ ਦੇ, ਕੁਝ ਕੁ ਹਰਿਆਣੇ ਦੇ ਤੇ ਸਭ ਤੋਂ ਵੱਧ Punjab ਦੇ ਆ। ਕੇਂਦਰ ਦੀ ਸਰਕਾਰ ਨੇ ਇਹ ਗੱਲ ਕਹੀ ਆ ਕਿ ਅਸੀਂ ਭਾਈ Punjab ਦੇ ਵਿੱਚ ਬੁਲਟ ਟ੍ਰੇਨ ਲੈ ਕੇ ਆ ਰਹੇ ਆ, ਸਰਵੇ ਦਾ ਚੱਲ ਰਿਹਾ, ਕਹਿੰਦੇ ਵੀ ਦਿੱਲੀ ਤੋਂ ਲੈ ਕੇ amritsar ਤੱਕ ਬੁਲਟ ਟ੍ਰੇਨ ਚੱਲੂਗੀ। ਇਹ ਬੁਲਟ ਟ੍ਰੇਨ ਹੈ ਜਿਹੜੀ, ਇਹ ਕਹਿੰਦੇ ਜੀ ਤਿੰਨ ਸੌ ਤੇ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲੂਗੀ। ਚੰਡੀਗੜ੍ਹ ਸਮੇਤ ਪੰਦਰਾਂ ਸਟੇਸ਼ਨਾਂ ਦੇ ਉੱਤੇ ਰੁਕਿਆ ਕਰੂਗੀ। ਕਹਿੰਦੇ ਜੀ ਦੋ ਘੰਟਿਆਂ ਦੇ ਵਿੱਚ ਦਿੱਲੀ ਤੋਂ amritsar ਲਾ ਦਿਆ ਕਰੂਗੀ। ਸੱਤ ਸੌ ਪੰਜਾਹ ਸਵਾਰੀਆਂ ਇੱਕ ਵਾਰੀ ਦੇ ਵਿੱਚ ਜਾਇਆ ਆਇਆ ਕਰਨਗੀਆਂ। ਸੋ ਇਸ ਤਰੀਕੇ ਦੀ ਗੱਲਬਾਤ ਆ, ਪਰ ਮੈਨੂੰ ਲੱਗਦਾ ਨਹੀਂ ਕਿ ਆਪਣੇ ਜਿਉਂਦੇ ਜੀ ਹੋ ਜੂ, ਮਗਰੋਂ ਸ਼ੁਰੂ ਹੋਵੇ ਨਾ ਹੋਵੇ ਆਪਾਂ ਨੂੰ ਫਰਕ ਨਹੀਂ ਪੈਣਾ। ਪਰ ਇਹ ਕੰਮ ਬੜਾ ਵੱਡਾ, ਇਹ ਪ੍ਰੋਜੈਕਟ ਬਹੁਤ ਵੱਡਾ ਹੈਗਾ। ਇਸ ਤਾਂ Punjab ਦੇ ਵਿੱਚ ਫਾਟਕਾਂ ਤੇ ਬੰਦਾ ਖੜਾ ਕਰਨਾ ਹੋਵੇ ਤੇ ਕਈ ਸਾਲ ਤਾਂ ਉਹਦੀ ਭਰਤੀ ਤੇ ਲੰਘ ਜਾਂਦੇ ਆ। ਸੋ ਵੇਖਦੇ ਕੀ ਬਣਦਾ, ਪਰ ਇਹ ਗੱਲ ਜ਼ਰੂਰ ਕਹੀ ਗਈ ਹੈ, ਸੁਣਨ ਨੂੰ ਬੜੀ ਸਵਾਦਲੀ ਲੱਗੀ ਇਹ ਗੱਲ ਵੀ ਭਾਈ Punjab ਦੇ ਵਿੱਚੋਂ ਛੂਹ ਕਰਕੇ ਗੱਡੀ ਲੰਘਿਆ ਕਰੂਗੀ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਕਹਿੰਦੇ ਤਾਜ ਮਹਿਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਆ ਅਫਵਾਹ ਨਿਕਲੀ ਹੈ ਜੀ।
ਹਾਂ ਬਿਲਕੁਲ ਜੀ, ਅਫਵਾਹ ਨਿਕਲੀ ਹੈ ਤਾਂ ਗੱਲ ਚੰਗੀ ਹੈ, ਪਰ ਮੂਰਖਮੱਤੇ ਲੋਕ ਆ ਜਿਹੜੇ ਉਹ ਕੁਝ ਨਾ ਕੁਝ ਇਹੋ ਜਿਹੀ ਗੱਲ ਕਰਦੇ ਰਹਿੰਦੇ ਆ, ਉਹ ਆਪਣੀ ਬਦਤਮੀਜ਼ੀ ਦਿਖਾਉਂਦੇ ਰਹਿੰਦੇ ਆ। ਇਹਦੇ ਬਾਰੇ ਆਪਾਂ ਜਾਣਦੇ ਆ। ਪਿਛਲੇ ਦਿਨੀ ਇੱਕ ਬੰਦੇ ਨੇ ਇਹ ਗੱਲ ਕਹੀ ਸੀ, ਪਤਾ ਨਹੀਂ ਕੌਣ ਹੋਊਗਾ, ਪੁਲਿਸ ਹੁਣ ਉਹਨੂੰ ਆਪੇ ਪਤਾ ਕਰੂਗੀ ਉਹਦਾ, ਕਿ ਭਾਈ ਤਾਜ ਮਹਿਲ ਦੇ ਵਿੱਚ ਬੰਬ ਰੱਖਿਆ, ਇਹਨੂੰ ਬੰਬ ਨਾਲ ਉਡਾ ਦੇਣਾ। ਲਓ ਜੀ, ਪੁਲਿਸ ਨੂੰ, ਏਜੰਸੀਆਂ ਨੂੰ ਉੱਥੇ ਭਾਰੀ ਬਣ ਗਈ ਤੇ ਉਹਨਾਂ ਨੇ ਭਾਈ ਆਪਦੀ ਪੂਰੀ ਪੜਤਾਲ ਕੀਤੀ ਹੈ, ਪਰ ਨਿਕਲਿਆ ਵਿੱਚੋਂ ਕੁਝ ਵੀ ਨਹੀਂ ਹੈ। ਪਤਾ ਲੱਗਾ ਵੀ ਇੱਥੇ ਕੁਝ ਵੀ ਨਹੀਂ ਸੀਗਾ, ਸਾਰਾ ਕੁਝ ਠੀਕ ਸੀਗਾ, ਇਹ ਇੱਕ ਅਫਵਾਹ ਸੀਗੀ। ਤੇ ਹੁਣ ਪੁਲਿਸ ਨੇ ਇਹ ਗੱਲ ਕਹੀ ਹੈ ਕਿ ਭਾਈ ਇਹਨਾਂ ਅਫਵਾਹਾਂ ਦੇ ਉੱਤੇ ਅਮਲ ਨਾ ਕੀਤਾ ਜਾਵੇ ਤੇ ਹੁਣ ਇਸ ਗੱਲ ਦੀ ਪੜਤਾਲ ਚੱਲ ਰਹੀ ਹੈ ਵੀ ਬੰਦਾ ਕੌਣ ਆ ਜਿਹਨੇ ਆਹ ਕਰਤੂਤ ਕੀਤੀ ਹੈ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।